ਨਾਮ ਹੈ ਤੁਹਾਡਾ ਜੀ?
ਲਖਵਿੰਦਰ ਸਿੰਘ ਜੀ।
ਅੱਛਾ, ਕਿਹੜੀ ਕਲੋਨੀ ਹੈ ਤੁਹਾਡੀ ਇਹ?
ਇਹ ਟੀਚਰ ਕਲੋਨੀ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸਮੱਸਿਆਵਾਂ ਸਾਨੂੰ ਇਹ ਆ ਜੀ, ਦੇਖੋ, ਟੀਚਰ ਕਲੋਨੀ ਬਣੀ ਨੂੰ 50 ਸਾਲ ਹੋ ਗਏ। 50 ਸਾਲਾਂ ਦੇ ਵਿੱਚ ਸਾਨੂੰ ਕਦੇ ਵੀ ਸੀਵਰੇਜ ਦੀ ਸਮੱਸਿਆ ਨਹੀਂ ਆਈ 50 ਸਾਲਾਂ ਦੇ ਵਿੱਚ। ਤੇ ਹੁਣ ਸਾਨੂੰ ਦਸੰਬਰ 2024 ਤੋਂ ਅਸੀਂ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਹਾਂ ਤੇ ਅੱਜ ਅਗਸਤ 2025 ਆ ਗਿਆ ਤੇ ਅਗਸਤ ਵੀ ਅੱਧਾ ਲੰਘ ਚੁੱਕਿਆ ਤੇ 8-9 ਮਹੀਨੇ ਹੋ ਗਏ ਸਾਨੂੰ ਗੰਦੇ ਪਾਣੀ ਦੇ ਵਿੱਚ ਬੈਠਿਆਂ ਨੂੰ। ਤੇ ਇਹ ਗੰਦੇ ਪਾਣੀ ਨਾ ਤਾਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਦਾ ਧਿਆਨ ਹੈ ਤੇ ਨਾ ਕਿਸੇ ਇੱਥੇ ਜਿਹੜੀ ਸਥਾਨਕ ਸਿਵਲ ਸਰਕਾਰਾਂ ਹੁੰਦੀਆਂ, ਜਿਹੜੀਆਂ ਸਥਾਨਕ ਸਰਕਾਰਾਂ ਹੁੰਦੀਆਂ, ਨਾ ਹੀ ਉਹਨਾਂ ਦਾ ਧਿਆਨ ਹੈ ਤੇ ਨਾ ਹੀ ਕਿਤੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਲੋਕਾਂ ਦੀਆਂ ਤਕਲੀਫਾਂ ਸੁਣ ਲਈਏ। ਇਹਦੇ ਪਿੱਛੇ ਵੀ ਗੰਦੇ ਸੀਵਰ ਨੂੰ ਠੀਕ ਨਾ ਕਰਨਾ, ਨਿਕਾਸੀ, ਇਹਦੇ ਵਿੱਚ ਵੀ ਕੋਈ ਸਿਆਸੀ ਖੇਡ ਲੱਗਦੀ ਹੈ ਮੈਨੂੰ ਤਾਂ। ਤੇ ਬਸ ਬਾਕੀ ਹੁਣ ਬਾਕੀ ਹੌਲੀ ਹੌਲੀ ਪਤਾ ਨਿਕਲਣਗੀਆਂ ਗੱਲਾਂ ਜੀ, ਵੀ ਗੱਲਾਂ ਕੀ ਨੇ ਇਹ। ਤੇ ਗੰਦਗੀ ਫੈਲੀ ਹੋਈ ਹੈ, ਕਿਸੇ ਨੇ ਧਿਆਨ ਨਹੀਂ ਮਾਰਿਆ। ਇਹਨਾਂ ਨੇ ਸਭ ਤੋਂ ਵੱਡਾ ਗੈਰ ਕਾਨੂੰਨੀ ਕੰਮ ਇਹ ਹੈ ਕਿ ਕੋਈ ਵੀ ਮਨੁੱਖ ਹੈ ਜਿਹੜਾ, ਉਹਦੇ ਕੋਲ ਰਾਈਟ ਹੈ ਕਿ ਉਹ ਸਾਫ਼ ਵਾਤਾਵਰਨ 'ਚ ਰਹਿ ਸਕਦਾ। ਇਹ ਮਨੁੱਖ, ਇਹ ਹਰੇਕ ਵਿਅਕਤੀ ਦਾ ਮਨੁੱਖੀ ਅਧਿਕਾਰਾਂ 'ਚ ਸ਼ਾਮਲ ਹੈ ਇਹ ਗੱਲ। ਤੇ ਲੇਕਿਨ ਇਹਨਾਂ ਨੇ ਮਨੁੱਖੀ ਅਧਿਕਾਰ ਵੀ ਖੋਹ ਲਏ ਸਾਥੋਂ, ਸਾਫ਼ ਵਾਤਾਵਰਨ 'ਚ ਨਹੀਂ ਰਹਿ ਸਕਦੇ। ਸਾਡਾ ਕੋਈ ਦੋਸ਼ ਨਹੀਂ ਹੈ, ਅਸੀਂ ਕੋਈ ਸਿਆਸੀ ਬੰਦੇ ਨਹੀਂ। ਇਹ ਹੁਣੀ ਹੋਇਆ ਗੰਦ ਪਿਆ। ਪਹਿਲਾਂ ਜਿਹੜੀਆਂ ਸਰਕਾਰਾਂ ਸੀ ਪਿੱਛੇ, ਤੇ ਭਾਵੇਂ ਅਕਾਲੀ ਸੀ ਭਾਵੇਂ ਕਾਂਗਰਸੀ ਸੀ, ਉਹਨਾਂ ਦੇ ਸਿਆਸੀ ਕੰਮ ਬੇਸ਼ੱਕ ਚੰਗੇ ਸੀ ਜਾਂ ਮੰਦੇ ਸੀ, ਇਹਦੇ ਬਾਰੇ ਆਪਾਂ ਸਿਆਸਤ ਵਿੱਚ ਨਹੀਂ ਪੈਣਾ ਚਾਹੁੰਦੇ। ਤੇ ਲੇਕਿਨ ਪਰ ਇੰਨਾ ਗੰਦ ਨਹੀਂ ਪਿਆ। ਜੇਕਰ ਸੀਵਰ ਬਲੌਕ ਹੁੰਦਾ ਸੀ, ਵੱਧ ਤੋਂ ਵੱਧ ਮਸਾਂ ਜ਼ੋਰ ਮਾਰ ਕੇ 1-2 ਘੰਟੇ ਬਸ, ਜਾਂ ਇੱਕ ਅੱਧਾ ਦਿਨ ਹੁੰਦਾ ਸੀ, ਉਹ ਨਾਲ ਦੀ ਨਾਲ ਉਹ ਆਪਣਾ ਪ੍ਰਬੰਧ ਕਰ ਦਿੰਦੇ ਸੀ। ਤੇ ਹੁਣ ਤਾਂ 8 ਮਹੀਨਿਆਂ ਦੇ ਵਿੱਚ ਵੀ ਪ੍ਰਬੰਧ ਨਹੀਂ ਹੋਇਆ। ਤੋ ਜਿਹੜਾ ਵਿਧਾਇਕ ਇੱਥੋਂ ਦਾ ਪਹਿਲਾਂ ਦੂਜੀਆਂ ਸਰਕਾਰਾਂ ਵੇਲੇ ਪਜਾਮੇ ਚੱਕ ਚੱਕ ਕੇ ਜਾਂਦਾ ਸੀ ਚਿੱਕੜਾਂ 'ਚ, ਤੇ ਹੁਣ ਉਸੇ ਦੀ ਸਰਕਾਰ ਵੇਲੇ ਹੁਣ ਸਮੱਸਿਆ ਹੋ ਗਈ, ਹੁਣ ਪਜਾਮਾ ਨਹੀਂ ਹੁਣ ਚੱਕਦਾ, ਹੁਣ ਨਹੀਂ ਜਾਂਦਾ ਉੱਥੇ। ਹੁਣ ਕਹੇ ਵੀ ਸਾਡੀ ਸਰਕਾਰ ਨੇ ਆਹ ਕੰਮ ਨਹੀਂ ਕੀਤਾ ਹੈ, ਹੁਣ ਨਹੀਂ ਕਹਿੰਦਾ। ਇਹ ਕਾਰਨ ਕਿ ਸਿਆਸਤ ਹੈ ਸਾਰੀ, ਉਹ ਸਿਆਸਤ ਵਿੱਚ ਆਮ ਲੋਕ ਮਾਰੇ ਜਾਂਦੇ ਆ। ਹੁਣ ਇੱਥੇ ਜਿਹੜੀਆਂ ਬਿਮਾਰੀਆਂ ਫੈਲੀਆਂ, ਇੱਥੇ ਗੰਦਾ ਪਾਣੀ ਖੜ੍ਹਾ ਹੈ, ਵੀ ਇਹ ਲੱਗਦਾ ਨਹੀਂ ਹੈ ਪ੍ਰਸ਼ਾਸਨ ਨੂੰ ਪਤਾ ਨਹੀਂ ਹੈ ਕਿ ਗੰਦੇ ਪਾਣੀ ਦੇ ਵਿੱਚ ਕਿੰਨਾ ਮੱਛਰ ਹੈ, ਮੱਛਰ ਦੇ ਵਿੱਚ ਕਿੰਨੇ ਖਤਰਨਾਕ ਮੱਛਰ ਹੈ ਜਿਹੜੇ ਬਿਮਾਰੀਆਂ ਫੈਲਾਉਂਦੇ ਆ, ਡੇਂਗੂ ਦੇ ਵੀ ਹੋ ਸਕਦੇ ਆ ਉਹ, ਤੇ ਹੈਜ਼ੇ ਦੇ ਵੀ ਹੋ ਸਕਦੇ ਆ, ਕਿਸੇ ਵੀ ਪ੍ਰਕਾਰ ਦੇ ਹੋ ਸਕਦੇ ਆ ਉਹ। ਇੱਥੇ ਮੱਛਰ ਫਿਰਦਾ। ਹੁਣ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਆਪਣਾ, ਸੌਰੀ, ਹੈਲਥ ਵਿਭਾਗ ਦਾ ਵੀ ਕੋਈ, ਸਿਹਤ ਵਿਭਾਗ ਦਾ ਵੀ ਕੋਈ ਧਿਆਨ ਨਹੀਂ। ਜਿਹੜਾ ਸਿਹਤ ਵਿਭਾਗ ਘਰਾਂ 'ਚ ਜਾ ਕੇ ਕੂਲਰਾਂ 'ਚ ਪਾਣੀ ਫੜਦਾ ਜਾ ਕੇ ਵੀ ਪਾਣੀ ਖੜ੍ਹਾ ਤੁਹਾਡੇ ਕੂਲਰ 'ਚ, ਕਾਰਵਾਈਆਂ ਕਰਦਾ, ਤੇ ਉਹਨੂੰ ਆਪ ਪਾਣੀ ਦਿਸਦਾ ਨਹੀਂ। ਆਹ ਪਾਣੀ ਦੇ ਵਿੱਚ ਕਿੰਨਾ ਲਾਰਵਾ ਫਿਰਦਾ ਹੋਊਗਾ ਹੈਜ਼ੇ ਦਾ, ਤਪਦਿਕ ਦਾ, ਚੇਚਕ ਦਾ, ਕਿੰਨੀਆਂ ਬਿਮਾਰੀਆਂ ਦਾ ਕਾਰਨ ਜੜ੍ਹ ਹੈ ਇਹ ਗੰਦਾ ਪਾਣੀ। ਇੱਧਰ ਕਿਸੇ ਦਾ ਕੋਈ ਧਿਆਨ ਨਹੀਂ ਹੈ। ਤੇ ਰਹੀ ਗੱਲ ਸੜਕਾਂ ਦੀ ਹੁਣ, ਤੇ ਹੁਣ ਜਿਹੜੀਆਂ ਸੜਕਾਂ ਸਰਕਾਰਾਂ ਨੇ ਬਣਾਈਆਂ ਸੀ ਲੋਕਾਂ ਦੇ ਪੈਸੇ ਨਾਲ, ਤੇ ਉਹ ਸੀਵਰੇਜ ਦੇ ਪਾਣੀ ਨਾਲ ਸਾਰੀਆਂ ਟੁੱਟ ਗਈਆਂ, ਬੇੜਾ ਗਰਕ ਹੋ ਗਿਆ ਉਹਨਾਂ ਦਾ। ਜਿਹਦੇ ਵਿੱਚ ਬੱਸ ਅੱਡਾ, ਸਟੈਂਡ ਤੇ ਰੋਡ ਦੀ ਤੁਸੀਂ ਦੇਖ ਲਓ, ਸੜਕ ਐ ਸੀਵਰ ਦੇ ਪਾਣੀ ਦੀ ਖਰਾਬ ਕੀਤੀ ਆ, ਨਾ ਕਿ ਬੱਸਾਂ ਨੇ।
ਉਹ ਫਿਰ ਜਦੋਂ ਸੜਕ ਖਰਾਬ ਹੋ ਗਈ ਤਾਂ ਬੱਸ ਅੱਡਾ ਬਾਹਰ ਚਲਾ ਗਿਆ। ਜਦੋਂ ਬੱਸ ਅੱਡਾ ਬਾਹਰ ਚਲਾ ਗਿਆ ਤਾਂ ਲੋਕਾਂ ਦੀਆਂ ਦੁਕਾਨਾਂ ਦਾ ਬਿਜ਼ਨਸ ਖੜ੍ਹ ਗਿਆ, ਕਾਰੋਬਾਰ ਖੜ੍ਹ ਕੇ ਲੋਕ ਭੁੱਖੇ ਮਰਨ ਲੱਗ ਗਏ। ਅਤੇ ਉਹ ਭੁੱਖੇ ਮਰਨ ਦੇ ਪਿੱਛੇ ਵੀ ਸੀਵਰੇਜ ਦਾ ਪਾਣੀ ਹੈ। ਅਤੇ ਹੁਣ ਦੁਕਾਨਾਂ ਮੂਹਰੇ ਪਾਣੀ ਆ ਜਾਂਦਾ ਅਤੇ ਗਾਹਕ ਨਹੀਂ ਆਉਂਦਾ, ਉਹਨਾਂ ਦੇ ਬਿਜ਼ਨਸ ਖੜ੍ਹ ਗਏ। ਹੁਣ ਤੁਸੀਂ ਰਾਮੇ ਵਾਲੇ ਹਸਪਤਾਲ ਦੀ ਜਿਹੜੀ ਮਾਰਕੀਟ ਹੈ, ਇੱਥੇ ਜਾ ਕੇ ਵੇਖੋ, ਗਲੀਆਂ 'ਚ ਪਾਣੀ ਆ ਜਾਂਦਾ, ਇੱਥੇ ਦੀ ਮਾਰਕੀਟ ਡਾਊਨ ਹੋ ਗਈ, ਦੁਕਾਨਾਂ 'ਤੇ ਗਾਹਕੀ ਘੱਟ ਗਈ, ਸੌਦਾ ਵਿਕਣੋਂ ਹਟ ਗਿਆ, ਦੁਕਾਨਦਾਰ ਭੁੱਖੇ ਮਰ ਗਏ, ਉਹਨਾਂ ਨੂੰ ਕਿਰਾਇਆ ਵੀ ਪੈਂਦਾ, ਬਿੱਲ ਵੀ ਪੈਂਦੇ ਆ। ਇਹਦੀ ਸਾਰੀ ਦੇ ਸਾਰੇ ਸਿਆਪੇ ਦੀ ਜੜ ਹੈ ਜਿਹੜੀ, ਉਹ ਸੀਵਰੇਜ ਹੈ। ਉਹ ਜੋ ਸੀਵਰੇਜ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਵੀ ਤੁਸੀਂ ਆਪਣੀ ਟੀਮ ਭੇਜੋ ਇੱਥੇ, ਟੀਮ ਭੇਜ ਕੇ ਤੁਸੀਂ ਪੜਤਾਲ ਕਰੋ ਵੀ ਇੱਥੇ ਐਵੇਂ ਤਾਂ ਨਹੀਂ ਖਬਰਾਂ ਲੱਗੀ ਜਾਂਦੀਆਂ, ਲੋਕ ਐਵੇਂ ਤਾਂ ਨਹੀਂ ਬੋਲੀ ਜਾਂਦੇ, ਉਹ ਚੈੱਕ ਕਰਨ ਆ ਕੇ। 10 ਮਿੰਟ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਇੱਥੇ ਖੜ੍ਹ ਕੇ ਵੇਖਣ, ਉਹਨਾਂ ਨੂੰ ਫੇਰ ਪਤਾ ਲੱਗੂਗਾ ਵੀ ਬਦਬੂ ਕਿੰਨੀ ਬਦਬੂ ਆਉਂਦੀ ਹੈ ਕਿ ਖੁਸ਼ਬੂ ਆਉਂਦੀ ਹੈ। ਜੇ ਖੁਸ਼ਬੂ ਆਉਂਦੀ ਹੋਈ ਤਾਂ ਫਿਰ ਨਾ ਚੱਕਣ, ਫਿਰ 10 ਮਿੰਟ ਅਸੀਂ ਵੀ ਉਹਨਾਂ ਨੂੰ ਚਾਹ ਪਾਣੀ ਪਿਆਵਾਂਗੇ ਕੁਰਸੀਆਂ ਢਹਾ ਕੇ ਇੱਥੇ, ਅਤੇ ਜੇ ਬਦਬੂ ਆਉਂਦੀ ਹੈ ਤਾਂ ਫਿਰ ਹੱਲ ਕਰਨ। ਇਹ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹ ਮੰਗ ਹੈ, ਬੇਨਤੀ ਹੈ।
ਠੀਕ ਹੈ।
ਤੇ ਉਮੀਦ ਹੈ ਵੀ ਕਿ ਜ਼ਿਲ੍ਹਾ ਪ੍ਰਸ਼ਾਸਨ ਸਾਡੀ ਬੇਨਤੀ ਪ੍ਰਵਾਨ ਕਰੂਗਾ, ਸੁਣੂਗਾ ਤੇ ਇਹ ਸ਼ਿਕਾਇਤ ਤੋਂ ਜਿਹੜਾ ਸਾਡਾ ਸ਼ਿਕਵਾ ਹੈ, ਸਾਡਾ ਜੋ ਇਹ ਸਮੱਸਿਆ ਹੈ, ਇਹਨੂੰ ਜਲਦੀ ਤੋਂ ਜਲਦੀ ਹੱਲ ਕਰੂਗਾ ਤੇ ਮੁੜ ਕੇ ਇਹ ਸਮੱਸਿਆ ਨਹੀਂ ਪੈਦਾ ਹੋਊਗੀ।
ਠੀਕ।
ਉਮੀਦ ਹੈ ਸਾਨੂੰ। ਜੇਕਰ ਇਹ ਸਾਡੀਆਂ ਉਮੀਦਾਂ 'ਤੇ ਜ਼ਿਲ੍ਹਾ ਪ੍ਰਸ਼ਾਸਨ ਖਰਾ ਉਤਰਦਾ ਤਾਂ ਸ਼ਾਬਾਸ਼ ਏ, ਜੇ ਨਹੀਂ ਖਰਾ ਉਤਰਦਾ ਤਾਂ ਸਾਨੂੰ ਐਂ ਲੱਗਦਾ ਵੀ ਮੋਟੀਆਂ ਤਨਖਾਹਾਂ ਲੈ ਕੇ ਏਸੀ ਕਮਰੇ 'ਚ ਹੀ ਬੈਠਣਾ ਜਾਣਦੇ ਆ ਤੇ ਲੈਣ ਦੇਣ ਨੂੰ ਕੁਛ ਨਹੀਂ।
ਠੀਕ।
ਬਸ ਆਹ ਗੱਲ ਕਹਿ ਸਕਦੇ ਹਾਂ ਜੀ।